ਹਾਂਜੀ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਬਿੱਲੇ ਬਿੱਲੇ ਨੈਣਾ ਵਾਲੀ ਇਹ ਕੁੜੀ ਗੁਰਪ੍ਰੀਤ ਦੀ, ਜਿਸ ਦੀ ਰੀਲ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਤੇ ਕੁੜੀ ਵੀ ਇੰਸਟਾ ਉੱਤੇ ਕਾਫੀ ਜ਼ਿਆਦਾ ਫੇਮਸ ਹੈ। ਤੇ ਹੁਣ ਬੀਤੇ ਦਿਨੀ ਇਸ ਕੁੜੀ ਦਾ ਵਿਵਾਦ ਸੋਸ਼ਲ ਮੀਡੀਆ ਤੇ ਕਾਫੀ ਅੱਗ ਵਾਂਗ ਫੈਲ ਰਿਹਾ ਹੈ। ਜੇਕਰ ਤੁਸੀਂ ਪਿਛਲੀ ਵੀਡੀਓ ਦੇਖੀ ਹੋਣੀ ਤਾਂ ਤੁਹਾਨੂੰ ਇਸ ਮੁੱਦੇ ਬਾਰੇ ਸਾਰਾ ਪਤਾ ਲੱਗ ਗਿਆ ਹੋਣਾ। ਬਿੱਲੇ ਬਿੱਲੇ ਨੈਣਾ ਵਾਲੀ ਕੁੜੀ ਆਪਣੇ ਬॉयਫ੍ਰੈਂਡ ਦਾ ਪੈਂਤੀ ਲੱਖ ਰੁਪਇਆ ਖਾ ਗਈ। ਬॉयਫ੍ਰੈਂਡ ਅਤੇ ਬॉयਫ੍ਰੈਂਡ ਦੀ ਮਾਤਾ ਨੇ ਇੱਕ ਪੋਡਕਾਸਟ ਕੀਤਾ। ਇਸ ਦੇ ਬॉयਫ੍ਰੈਂਡ ਅਤੇ ਉਸ ਦੀ ਮਾਤਾ ਨੇ ਇੱਕ ਪੋਡਕਾਸਟ ਵਿੱਚ ਇਸ ਦੇ ਸਾਰੇ ਭੇਤ ਖੋਲੇ। ਇਸ ਤੋਂ ਬਾਅਦ ਇਹ ਮੁੱਦਾ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਿਆ। ਕਾਫੀ ਸਾਰੇ ਲੋਕਾਂ ਨੇ ਗੁਰਪ੍ਰੀਤ ਨੂੰ ਟਾਰਗੇਟ ਕੀਤਾ, ਉਸ ਦਾ ਮਜ਼ਾਕ ਬਣਾਇਆ ਕਿ ਤੂੰ ਆਪਣੇ ਆਪ ਨੂੰ ਵੱਡੀ ਮਾਡਲ ਮੰਨਦੀ ਐ, ਕਿਸੇ ਗਰੀਬ ਦੇ ਪੈਸੇ ਖਾ ਕੇ ਕਿੱਥੇ ਲੇਖਾ ਦੇਵੇਂਗੀ। ਕਈ ਕਹਿ ਰਹੇ ਹਨ ਕਿ ਮੁੰਡਾ ਝੂਠ ਬੋਲਦਾ ਹੈ, ਇਹਨਾਂ ਨੂੰ ਦੇਖਣਾ ਚਾਹੀਦਾ ਸੀ ਕਿ ਅਸੀਂ ਇੰਨੇ ਪੈਸੇ ਕਿਉਂ ਖਵਾਏ। ਖੈਰ, ਹੁਣ ਇਹਨਾਂ ਦੇ ਮੁੱਦੇ ਵਿੱਚ ਇੱਕ ਹੋਰ ਨਵਾਂ ਮੋੜ ਆ ਚੁੱਕਾ ਹੈ। ਯਾਨੀ ਕਿ ਦੋਸਤੋ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਗੁਰਪ੍ਰੀਤ ਕੁੜੀ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਇਹ ਕੁੜੀ ਆਪਣੇ ਇੰਸਟਾਗ੍ਰਾਮ ਉੱਤੇ ਇੱਕ ਸਟੋਰੀ ਸਾਂਝੀ ਕਰਦੀ ਹੈ ਤੇ ਜਿਸ ਵਿੱਚ ਉਹ ਕਹਿੰਦੀ ਹੈ, ਜੋ ਮੇਰੇ ਬਾਰੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਗੱਲਾਂ ਨੇ ਉਹ ਸਾਰੀਆਂ ਝੂਠੀਆਂ ਨੇ, ਉਹ ਦੋਨੋਂ ਮਾਂ ਪੁੱਤ ਬਹੁਤ ਵੱਡੇ ਝੂਠੇ ਨੇ, ਪਲੀਜ਼ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਇੱਕ ਦਿਨ ਸੱਚ ਤੇ ਝੂਠ ਸਾਹਮਣੇ ਆ ਜਾਣਾ। ਇਹ ਸਟੋਰੀ ਤੁਸੀਂ ਵੀ ਦੇਖ ਲਈ ਹੋਣੀ। ਹੁਣ ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝਾ ਕਰਕੇ ਜਾਇਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਬਣੇ ਰਹੋ ਸਾਡੇ ਚੈਨਲ ਨਾਲ। ਧੰਨਵਾਦ ਜੀ।